ਸ਼ਲੋਕ ਮਹੱਲਾ ਤੀਜਾ। ਪੜਨਾ ਗੁਣਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ। ਹਉਮੈ ਵਿੱਚ ਸਭ ਪੜ ਥਕੇ, ਦੂਜੈ ਭਾਏ ਖੁਆਰ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸ਼ਬਦ ਰਾਗ ਸੋਰਠ ਦੀ ਵਾਰ ਦੇ ਵਿੱਚ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਛੇ ਸੌ ਪੰਜਾਹ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਪੜ੍ਹਨਾ ਗੁਣਨਾ, ਪੜ੍ਹਨਾ ਤੇ ਵਿਚਾਰਨਾ ਸੰਸਾਰ ਕੀ ਕਾਰ ਹੈ, ਇਹ ਸੰਸਾਰ ਦਾ ਕੰਮ ਹੋ ਗਿਆ ਹੈ। ਅੰਦਰ ਤ੍ਰਿਸ਼ਨਾ ਵਿਕਾਰ, ਪਰ ਹਿਰਦੇ ਦੇ ਵਿੱਚ ਤ੍ਰਿਸ਼ਨਾ ਤੇ ਵਿਕਾਰ ਹੀ ਟਿਕੇ ਰਹਿੰਦੇ ਹਨ। ਹਉਮੈ ਵਿੱਚ ਸਭ ਪੜ ਥਕੇ, ਹੰਕਾਰ ਦੇ ਵਿੱਚ ਪੰਡਿਤ ਪੜ ਪੜ ਕੇ ਥੱਕ ਗਏ ਹਨ। ਦੂਜੈ ਭਾਏ ਖੁਆਰ, ਦੂਜੈ ਭਾਏ ਮਾਇਆ ਦੇ ਮੋਹ ਦੇ ਵਿੱਚ ਖੁਆਰ ਵਿਛੜੇ ਰਹਿੰਦੇ ਹਨ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਪੜ੍ਹਨਾ ਤੇ ਵਿਚਾਰਨਾ ਸੰਸਾਰ ਦਾ ਕੰਮ ਹੋ ਗਿਆ ਹੈ। ਭਾਵ ਹੋਰ ਵਿਹਾਰਾਂ ਵਾਂਗ ਇਹ ਵੀ ਇੱਕ ਵਿਹਾਰ ਬਣ ਗਿਆ ਹੈ, ਪਰ ਹਿਰਦੇ ਵਿੱਚ ਤ੍ਰਿਸ਼ਨਾ ਤੇ ਵਿਕਾਰ ਟਿਕੇ ਹੀ ਰਹਿੰਦੇ ਹਨ। ਹੰਕਾਰ ਵਿੱਚ ਸਾਰੇ ਪੰਡਿਤ ਪੜ੍ਹ ਪੜ੍ਹ ਕੇ ਥੱਕ ਗਏ ਹਨ। ਮਾਇਆ ਦੇ ਮੋਹ ਵਿੱਚ ਖੁਆਰ ਹੀ ਹੁੰਦੇ ਹਨ। ਸੋ ਪੜਿਆ ਸੋ ਪੰਡਿਤ ਬਿਨਾ, ਗੁਰ ਸ਼ਬਦ ਕਰੇ ਵਿਚਾਰ। ਅੰਦਰ ਖੋਜੈ ਤਤ ਲਹੈ, ਪਾਏ ਮੋਖ ਦਵਾਰ।
ਸੋ ਪੜਿਆ ਉਹ ਪੜਿਆ ਹੋਇਆ, ਸੋ ਪੰਡਿਤ ਬੀਨਾ। ਬੀਨਾ ਕਹਿੰਦੇ ਨੇ ਸਿਆਣਾ ਸੁਜਾਖਾ। ਗੁਰ ਸ਼ਬਦ ਕਰੇ ਵਿਚਾਰ, ਜਿਹੜਾ ਗੁਰੂ ਦੇ ਸ਼ਬਦ ਦੀ ਸਿਫਤ ਸਲਾਹ ਦੀ ਵਿਚਾਰ ਕਰਦਾ ਹੈ। ਅੰਦਰ ਖੋਜੈ, ਅੰਦਰ ਕਹਿੰਦੇ ਨੇ ਮਨ, ਖੋਜੈ ਪਰਮਾਤਮਾ ਦੀ ਖੋਜ ਕਰਦਾ ਹੈ। ਤਤ ਲਹੈ, ਤਤ ਕਹਿੰਦੇ ਨੇ ਅਸਲੀਅਤ, ਪਾਏ ਪ੍ਰਾਪਤ ਕਰਦਾ ਹੈ। ਮੋਖ ਦੁਆਰ ਮੁਕਤੀ ਦਾ ਦਰਵਾਜ਼ਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਉਹ ਮਨੁੱਖ ਪੜਿਆ ਹੋਇਆ ਤੇ ਸਿਆਣਾ ਪੰਡਿਤ ਹੈ। ਭਾਵ ਉਸ ਮਨੁੱਖ ਨੂੰ ਪੰਡਤ ਸਮਝੋ ਜੋ ਸਤਿਗੁਰੂ ਦੇ ਸ਼ਬਦ ਵਿੱਚ ਵਿਚਾਰ ਕਰਦਾ ਹੈ, ਜੋ ਆਪਣੇ ਮਨ ਨੂੰ ਖੋਜਦਾ ਹੈ, ਅੰਦਰੋਂ ਹਰੀ ਨੂੰ ਲੱਭ ਲੈਂਦਾ ਹੈ ਤੇ ਤ੍ਰਿਸ਼ਨਾ ਤੋਂ ਬਚਣ ਲਈ ਰਸਤਾ ਲੱਭ ਲੈਂਦਾ ਹੈ। ਗੁਣ ਨਿਧਾਨ ਹਰ ਪਾਇਆ, ਸਹਿਜ ਕਰੇ ਵਿਚਾਰ। ਧੰਨ ਵਪਾਰੀ ਨਾਨਕਾ, ਜਿਸ ਗੁਰਮੁਖ ਨਾਮ ਆਧਾਰ। ਗੁਣ ਨਿਧਾਨ ਗੁਣਾਂ ਦਾ ਖਜ਼ਾਨਾ, ਹਰ ਪਾਇਆ ਹਰੀ ਹਰੀ ਨੂੰ ਪ੍ਰਾਪਤ ਕਰ ਲਿਆ। ਸਹਿਜ ਸਹਿਜ ਅਵਸਥਾ ਦੇ ਵਿੱਚ, ਆਤਮਿਕ ਅਡੋਲ ਅਵਸਥਾ ਦੇ ਵਿੱਚ ਕਰੇ ਵਿਚਾਰ, ਪਰਮਾਤਮਾ ਦੇ ਗੁਣਾਂ ਦੀ ਵਿਚਾਰ। ਧੰਨ ਵਪਾਰੀ ਹੈ ਨਾਨਕ, ਉਹ ਵਪਾਰੀ ਧੰਨ ਹੈ ਜਿਸ ਗੁਰਮੁਖ ਨਾਮ ਆਧਾਰ। ਗੁਰਮੁਖ ਕਹਿੰਦੇ ਨੇ ਗੁਰੂ ਦੇ ਸਨਮੁਖ ਮਨੁੱਖ, ਆਧਾਰ ਆਸਰਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਜੋ ਗੁਣਾਂ ਦੇ ਖਜ਼ਾਨੇ ਹਰੀ ਨੂੰ ਪ੍ਰਾਪਤ ਕਰਦਾ ਹੈ ਤੇ ਆਤਮਿਕ ਅਡੋਲਤਾ ਵਿੱਚ ਟਿਕ ਕੇ ਪਰਮਾਤਮਾ ਦੇ ਗੁਣਾਂ ਵਿੱਚ ਸੁਰਤ ਜੋੜੀ ਰੱਖਦਾ ਹੈ। ਹੇ ਨਾਨਕ, ਇਸ ਤਰ੍ਹਾਂ ਸਤਿਗੁਰੂ ਦੇ ਸਨਮੁਖ ਹੋਏ ਜਿਸ ਮਨੁੱਖ ਨੂੰ ਨਾਮ ਆਸਰਾ ਰੂਪ ਹੈ, ਉਸ ਨਾਮ ਦਾ ਵਪਾਰੀ ਮੁਬਾਰਕ ਹੈ। ਮਹੱਲਾ ਤੀਜਾ। ਬਿਨ ਮਨ ਮਾਰੇ ਕੋਇ ਨ ਸਿਜਸੀ, ਵੇਖੋ ਕੋ ਲਿਵ ਲਾਏ। ਭੇਖ ਧਾਰੀ ਤੀਰਥੀ ਭਵ ਥਕੇ, ਨਾ ਇਹੋ ਮਨ ਮਾਰਿਆ ਜਾਏ।
ਬਿਨ ਮਨ ਮਾਰੇ, ਬਿਨਾਂ ਮਨ ਨੂੰ ਮਾਰੇ, ਕੋਈ ਨਾ ਸਿੱਝਸੀ, ਕੋਈ ਨਹੀਂ ਸਿੱਝਿਆ, ਭਾਵ ਕਿਸੇ ਦੀ ਘਾਲ ਥਾਏ ਨਹੀਂ ਪਈ। ਵੇਖੋ ਕੋ ਲਿਵ ਲਾਏ, ਕੋਈ ਪਰਮਾਤਮਾ ਦੇ ਨਾਮ ਦੇ ਵਿੱਚ ਸੁਰਤ ਜੋੜ ਕੇ ਵੇਖੋ। ਭੇਖਧਾਰੀ ਸਾਧੂਆਂ ਦੇ ਭੇਸ ਕਰਨ ਵਾਲੇ, ਤੀਰਥੀ ਤੀਰਥਾਂ ਤੇ ਜਾਣ ਵਾਲੇ, ਭਵ ਥਕੇ ਤੀਰਥਾਂ ਦੀ ਯਾਤਰਾ ਕਰਕੇ ਥੱਕ ਗਏ ਹਨ। ਨਾ ਇਹੋ ਮਨ ਮਾਰਿਆ ਜਾਏ, ਫੇਰ ਵੀ ਇਸ ਮਨ ਨੂੰ ਮਾਰਿਆ ਨਹੀਂ ਜਾ ਸਕਦਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਤੁਸੀਂ ਕੋਈ ਵੀ ਮਨੁੱਖ ਬਿਰਤੀ ਜੋੜ ਕੇ ਵੇਖ ਲਵੋ, ਮਨ ਨੂੰ ਕਾਬੂ ਕਰਨ ਤੋਂ ਬਿਨਾਂ ਕੋਈ ਨਹੀਂ ਸਿੱਝਿਆ, ਭਾਵ ਕਿਸੇ ਦੀ ਘਾਲ ਥਾਏ ਨਹੀਂ ਪਈ। ਭੇਖ ਕਰਨ ਵਾਲੇ ਸਾਧੂ ਵੀ ਤੀਰਥਾਂ ਦੀ ਯਾਤਰਾ ਕਰਕੇ ਰਹਿ ਗਏ ਹਨ। ਇਸ ਤਰ੍ਹਾਂ ਇਹ ਮਨ ਮਾਰਿਆ ਨਹੀਂ ਜਾਂਦਾ। ਗੁਰਮੁਖ ਇਹੋ ਮਨ ਜੀਵਤ ਮਰੈ, ਸੱਚ ਰਹੈ ਲਿਵ ਲਾਏ। ਨਾਨਕ ਇਸ ਮਨ ਕੀ ਮਲ ਯੂੰ ਉਤਰੈ, ਹਉਮੈ ਸ਼ਬਦ ਜਲਾਏ। ਸਤਿਗੁਰੂ ਫਰਮਾਨ ਕਰਦੇ ਹਨ, ਗੁਰਮੁਖ ਗੁਰੂ ਦੇ ਸਨਮੁਖ ਹੋਇਆ, ਇਹੋ ਮਨ ਇਹ ਮਨ ਜੀਵਤ ਮਰੈ, ਜਿਉਂਦਿਆਂ ਹੀ ਮਰ ਜਾਂਦਾ ਹੈ। ਸੱਚ ਰਹੈ ਲਿਵ ਲਾਏ, ਜੋ ਸੱਚ ਦੇ ਵਿੱਚ, ਜੋ ਸੱਚੇ ਹਰੀ ਵਿੱਚ ਆਪਣੀ ਸੁਰਤ ਜੋੜੀ ਰੱਖਦੇ ਹਨ। ਨਾਨਕ ਇਸ ਮਨ ਕੀ ਮਲ ਯੂੰ ਉਤਰੈ, ਹੇ ਨਾਨਕ, ਇਸ ਮਨ ਦੀ ਮਲ ਇਸ ਤਰ੍ਹਾਂ ਉਤਰਦੀ ਹੈ। ਹਉਮੈ ਸ਼ਬਦ ਜਲਾਏ, ਹਉਮੈ ਹੰਕਾਰ, ਸ਼ਬਦ ਜਲਾਏ, ਗੁਰੂ ਦੇ ਸ਼ਬਦ ਦੇ ਨਾਲ ਇਸ ਨੂੰ ਜਲਾਇਆ ਜਾ ਸਕਦਾ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਸਤਿਗੁਰ ਦੇ ਸਨਮੁਖ ਹੋਇਆਂ ਮਨੁੱਖ ਸੱਚੇ ਹਰੀ ਵਿੱਚ ਬਿਰਤੀ ਜੋੜੀ ਰੱਖਦਾ ਹੈ। ਇਸ ਕਰਕੇ ਉਸ ਦਾ ਮਨ ਜਿਉਂਦਾ ਹੀ ਮੋਇਆ ਹੋਇਆ ਹੈ, ਭਾਵ ਮਾਇਆ ਵਿੱਚ ਵਰਤਦਿਆਂ ਵੀ ਮਾਇਆ ਤੋਂ ਉਦਾਸ ਹੈ। ਹੇ ਨਾਨਕ, ਇਸ ਮਨ ਦੀ ਮੈਲ ਇਸ ਤਰ੍ਹਾਂ ਉਤਰਦੀ ਹੈ ਕਿ ਮਨ ਦੀ ਹਉਮੈ ਸਤਿਗੁਰੂ ਦੇ ਸ਼ਬਦ ਨਾਲ ਸਾੜੀ ਜਾਏ।
ਪੌੜੀ। ਹਰ ਹਰ ਸੰਤ ਮਿਲੋ ਮੇਰੇ ਭਾਈ, ਹਰ ਨਾਮ ਦ੍ਰਿੜਾਵੋ ਇਕ ਕਿਨਕਾ। ਹਰ ਹਰ ਸ਼ਿੰਗਾਰ ਬਨਾਵੋ ਹਰ ਜਨ, ਹਰ ਕਾਪੜ ਪਹਿਰੋ ਖਿਮਕਾ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਭਾਈ, ਹੇ ਸੰਤ ਜਨੋ, ਹਰ ਨਾਮ ਦ੍ਰਿੜਾਵੋ, ਮੈਨੂੰ ਨਾਮ ਜਪਾਵੋ। ਇੱਕ ਕਿਣਕਾ, ਥੋੜਾ ਜਿਹਾ, ਥੋੜਾ ਜਿਤਨਾ। ਹਰ ਹਰ ਸ਼ਿੰਗਾਰ ਬਣਾਵੋ, ਹੇ ਹਰੀ ਜਨੋ, ਪਰਮਾਤਮਾ ਦੇ ਨਾਮ ਨੂੰ ਸ਼ਿੰਗਾਰ ਬਣਾਵੋ। ਹਰ ਜਨ, ਹੇ ਜਨੋ, ਕਾਪੜ ਪਹਿਰੋ, ਕੱਪੜਾ ਪਹਿਨੋ, ਖਿਮਕਾ ਖਿਮਾ ਦਾ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਮੇਰੇ ਭਾਈ ਸੰਤ ਜਨੋ, ਇੱਕ ਕਿਣਕਾ ਮਾਤਰ ਮੈਨੂੰ ਵੀ ਹਰੀ ਦਾ ਨਾਮ ਜਪਾਵੋ। ਹੇ ਹਰੀ ਜਨੋ, ਹਰੀ ਦੇ ਨਾਮ ਦਾ ਸ਼ਿੰਗਾਰ ਬਣਾਵੋ ਤੇ ਖਿਮਾ ਦੀ ਪੋਸ਼ਾਕ ਪਹਿਨੋ। ਇਹੋ ਜਿਹਾ ਸ਼ਿੰਗਾਰ ਪਿਆਰੇ ਹਰੀ ਨੂੰ ਚੰਗਾ ਲੱਗਦਾ ਹੈ। ਐਸਾ ਸ਼ਿੰਗਾਰ ਮੇਰੇ ਪ੍ਰਭ ਭਾਵੈ, ਹਰ ਲਾਗੈ ਪਿਆਰਾ ਪ੍ਰੇਮ ਕਾ। ਹਰ ਹਰ ਨਾਮ ਬੋਲੋ ਦਿਨ ਰਾਤੀ, ਸਭ ਕਿਲਬਿਖ ਕਾਟੈ ਇਕ ਪਲ ਕਾ। ਐਸਾ ਸ਼ਿੰਗਾਰ, ਇਹੋ ਜਿਹਾ ਸ਼ਿੰਗਾਰ ਮੇਰੇ ਪ੍ਰਭ ਭਾਵੈ, ਮੇਰੇ ਪ੍ਰਭੂ ਨੂੰ ਪਿਆਰਾ ਲੱਗਦਾ ਹੈ। ਹਰ ਲਾਗੈ ਪਿਆਰਾ ਪ੍ਰੇਮ ਕਾ, ਪ੍ਰਭੂ ਨੂੰ ਪ੍ਰੇਮ ਦਾ ਸ਼ਿੰਗਾਰ ਪਿਆਰਾ ਲੱਗਦਾ ਹੈ। ਹਰ ਹਰ ਨਾਮ ਬੋਲੋ ਦਿਨ ਰਾਤੀ, ਪਰਮਾਤਮਾ ਦੇ ਨਾਮ ਨੂੰ ਬੋਲੋ, ਜਪਦੇ ਰਹੋ ਦਿਨ ਰਾਤੀ, ਦਿਨ ਰਾਤ ਇੱਕ ਕਰਕੇ। ਉਸ ਦੇ ਨਾਲ ਕੀ ਹੋਏਗਾ? ਸਭ ਕਿਲਵਿਖ ਕਾਟੇ। ਕਿਲਵਿਖ ਕਹਿੰਦੇ ਨੇ ਪਾਪ ਨੂੰ, ਸਭ ਸਾਰੇ ਕਾਟੈ ਕੱਟ ਦਿੰਦਾ ਇੱਕ ਪਲ ਕਾ, ਇੱਕ ਪਲ ਦੇ ਵਿੱਚ। ਸਤਿਗੁਰੂ ਫਰਮਾਨ ਕਰਦੇ ਹਨ, ਇਹੋ ਜਿਹਾ ਸ਼ਿੰਗਾਰ ਪਿਆਰੇ ਹਰੀ ਨੂੰ ਚੰਗਾ ਲੱਗਦਾ ਹੈ। ਹਰੀ ਨੂੰ ਪ੍ਰੇਮ ਦਾ ਸ਼ਿੰਗਾਰ ਪਿਆਰਾ ਲੱਗਦਾ ਹੈ। ਦਿਨ ਰਾਤ ਹਰੀ ਦਾ ਨਾਮ ਸਿਮਰੋ, ਇੱਕ ਪਲਕ ਵਿੱਚ ਸਾਰੇ ਪਾਪ ਕੱਟ ਦੇਵੇਗਾ। ਹਰ ਹਰ ਦਇਆਲ ਹੋਵੈ ਜਿਸ ਉਪਰ, ਸੋ ਗੁਰਮੁਖ ਹਰ ਜਪ ਜਿਣਕਾ। ਹਰ ਹਰ ਦਇਆਲ ਹਰੀ ਜਿਸ ਦੇ ਉੱਤੇ ਦਿਆਲ ਹੋਵੇ, ਜਿਸ ਉੱਪਰ, ਜਿਸ ਮਨੁੱਖ ਦੇ ਉੱਤੇ, ਸੋ ਗੁਰਮੁਖ ਉਹ ਗੁਰੂ ਦੀ ਮੱਤ ਉੱਤੇ ਚੱਲ ਕੇ ਹਰ ਜਪ ਪਰਮਾਤਮਾ ਦੇ ਨਾਮ ਨੂੰ ਸਿਮਰ ਕੇ ਜਿਣਕਾ ਜਿੱਤ ਲੈਂਦਾ ਹੈ, ਜਿੱਤ ਜਾਂਦਾ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਜਿਸ ਗੁਰਮੁਖ ਉੱਤੇ ਹਰੀ ਦਇਆਵਾਨ ਹੁੰਦਾ ਹੈ, ਜਿਸ ਗੁਰਮੁਖ ਉੱਤੇ ਹਰੀ ਦਿਆਲ ਹੋਵੇ, ਉਹ ਹਰੀ ਦਾ ਸਿਮਰਨ ਕਰਕੇ ਸੰਸਾਰ ਤੋਂ ਜਿੱਤ ਕੇ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।